ਰਿ/ਸ਼/ਵ/ਤ ਲੈਂਦੇ ਹੋਏ ਇਸ ਅਫਸਰ ਦੀ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਹੁਣ ਤਾਂ ਹੱਥ ਗਰਮ ਕੀਤੇ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਦਰਅਸਲ ਇਸੇ ਨੂੰ ਬਿਆਨ ਕਰਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵਾਇਰਲ ਵੀਡੀਓ ਦੇ ਵਿੱਚ ਵਿਭਾਗੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਨੇ। ਦਰਅਸਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਵੇਖੋ, ਇਸ ਜਿਹੜਾ ਅਫਸਰ ਹੈ, ਇਸ ਨੂੰ ਬਿਲਕੁਲ ਕੋਈ ਡਰ ਨਹੀਂ ਹੈ, ਸ਼ਰੇਆਮ ਰਿ/ਸ਼/ਵ/ਤ ਲਈ ਜਾ ਰਹੀ ਹੈ ਤੇ ਕੋਈ ਡਰ ਖੌਫ ਇਸ ਦੇ ਚਿਹਰੇ ਤੇ ਨਜ਼ਰ ਨਹੀਂ ਆ ਰਿਹਾ। ਤੇ ਹੁਣ ਆਮ ਆਦਮੀ ਕਰੇ ਤਾਂ ਕੀ ਕਰੇ, ਕਿਉਂਕਿ ਜਦ ਤੱਕ ਇਹਨਾਂ ਅਫਸਰਾਂ ਦੀ ਹਥੇਲੀ ਗਰਮ ਨਾ ਕੀਤੀ ਜਾਵੇ ਤਦ ਤੱਕ ਤਾਂ ਇਹ ਕੋਈ ਕੰਮ ਹੀ ਨਹੀਂ ਕਰਦੇ ਤੇ ਵਿਚਾਰਾ ਫਸਿਆ ਬੰਦਾ ਫਿਰ ਕਰੇ ਵੀ ਕੀ। ਦਰਅਸਲ ਮਹਾਰਾਜਗੰਜ ਦਾ ਇਹ ਅਫਸਰ, ਜਿਸ ਦਾ ਕਿ ਰਿ/ਸ਼/ਵ/ਤ ਲੈਣ ਦਾ ਇਹ ਵੀਡੀਓ ਵਾਇਰਲ ਹੋਇਆ, ਜਿਸ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਕੋਟਾ ਚੁਣਨ ਦੀ ਪ੍ਰਕਿਰਿਆ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤੇ ਇਸ ਬੇਸ਼ਰਮ ਅਫਸਰ ਨੂੰ ਵੇਖੋ ਕਿਵੇਂ ਬੜੀ ਹੀ ਧੌਂਸ ਦੇ ਨਾਲ ਰਿ/ਸ਼/ਵ/ਤ ਫੜਦਾ ਵਿਖਾਈ ਦੇ ਰਿਹਾ ਹੈ। ਰਿ/ਸ਼/ਵ/ਤ ਲੈਂਦੇ ਹੋਏ ਇਸ ਅਫਸਰ ਦੀ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਹੁਣ ਤਾਂ ਹੱਥ ਗਰਮ ਕੀਤੇ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਦਰਅਸਲ ਇਸੇ ਨੂੰ ਬਿਆਨ ਕਰਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵਾਇਰਲ ਵੀਡੀਓ ਦੇ ਵਿੱਚ ਵਿਭਾਗੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਨੇ। ਦਰਅਸਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਵੇਖੋ, ਇਸ ਜਿਹੜਾ ਅਫਸਰ ਹੈ, ਇਸ ਨੂੰ ਬਿਲਕੁਲ ਕੋਈ ਡਰ ਨਹੀਂ ਹੈ, ਸ਼ਰੇਆਮ ਰਿ/ਸ਼/ਵ/ਤ ਲਈ ਜਾ ਰਹੀ ਹੈ ਤੇ ਕੋਈ ਡਰ ਖੌਫ ਇਸ ਦੇ ਚਿਹਰੇ ਤੇ ਨਜ਼ਰ ਨਹੀਂ ਆ ਰਿਹਾ। ਤੇ ਹੁਣ ਆਮ ਆਦਮੀ ਕਰੇ ਤਾਂ ਕੀ ਕਰੇ, ਕਿਉਂਕਿ ਜਦ ਤੱਕ ਇਹਨਾਂ ਅਫਸਰਾਂ ਦੀ ਹਥੇਲੀ ਗਰਮ ਨਾ ਕੀਤੀ ਜਾਵੇ ਤਦ ਤੱਕ ਤਾਂ ਇਹ ਕੋਈ ਕੰਮ ਹੀ ਨਹੀਂ ਕਰਦੇ ਤੇ ਵਿਚਾਰਾ ਫਸਿਆ ਬੰਦਾ ਫਿਰ ਕਰੇ ਵੀ ਕੀ। ਦਰਅਸਲ ਮਹਾਰਾਜਗੰਜ ਦਾ ਇਹ ਅਫਸਰ, ਜਿਸ ਦਾ ਕਿ ਰਿ/ਸ਼/ਵ/ਤ ਲੈਣ ਦਾ ਇਹ ਵੀਡੀਓ ਵਾਇਰਲ ਹੋਇਆ, ਜਿਸ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਕੋਟਾ ਚੁਣਨ ਦੀ ਪ੍ਰਕਿਰਿਆ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤੇ ਇਸ ਬੇਸ਼ਰਮ ਅਫਸਰ ਨੂੰ ਵੇਖੋ ਕਿਵੇਂ ਬੜੀ ਹੀ ਧੌਂਸ ਦੇ ਨਾਲ ਰਿ/ਸ਼/ਵ/ਤ ਫੜਦਾ ਵਿਖਾਈ ਦੇ ਰਿਹਾ ਹੈ। ਰਿ/ਸ਼/ਵ/ਤ ਲੈਂਦੇ ਹੋਏ ਇਸ ਅਫਸਰ ਦੀ ਇਹ ਵੀਡੀਓ ਵਾਇਰਲ ਹੋਈ ਹੈ ਤਾਂ ਭ੍ਰਿਸ਼ਟਾਚਾਰ ਇਸ ਕਦਰ ਤੱਕ ਵੱਧ ਚੁੱਕਿਆ ਹੈ ਕਿ ਹੁਣ ਤਾਂ ਹੱਥ ਗਰਮ ਕੀਤੇ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ। ਦਰਅਸਲ ਇਸੇ ਨੂੰ ਬਿਆਨ ਕਰਦੀ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਵਾਇਰਲ ਵੀਡੀਓ ਦੇ ਵਿੱਚ ਵਿਭਾਗੀ ਕਾਰਜ ਪ੍ਰਣਾਲੀ ਤੇ ਵੱਡੇ ਸਵਾਲ ਨੇ। ਦਰਅਸਲ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਤਾਂ ਵੇਖੋ, ਇਸ ਜਿਹੜਾ ਅਫਸਰ ਹੈ, ਇਸ ਨੂੰ ਬਿਲਕੁਲ ਕੋਈ ਡਰ ਨਹੀਂ ਹੈ, ਸ਼ਰੇਆਮ ਰਿ/ਸ਼/ਵ/ਤ ਲਈ ਜਾ ਰਹੀ ਹੈ ਤੇ ਕੋਈ ਡਰ ਖੌਫ ਇਸ ਦੇ ਚਿਹਰੇ ਤੇ ਨਜ਼ਰ ਨਹੀਂ ਆ ਰਿਹਾ। ਤੇ ਹੁਣ ਆਮ ਆਦਮੀ ਕਰੇ ਤਾਂ ਕੀ ਕਰੇ, ਕਿਉਂਕਿ ਜਦ ਤੱਕ ਇਹਨਾਂ ਅਫਸਰਾਂ ਦੀ ਹਥੇਲੀ ਗਰਮ ਨਾ ਕੀਤੀ ਜਾਵੇ ਤਦ ਤੱਕ ਤਾਂ ਇਹ ਕੋਈ ਕੰਮ ਹੀ ਨਹੀਂ ਕਰਦੇ ਤੇ ਵਿਚਾਰਾ ਫਸਿਆ ਬੰਦਾ ਫਿਰ ਕਰੇ ਵੀ ਕੀ। ਦਰਅਸਲ ਮਹਾਰਾਜਗੰਜ ਦਾ ਇਹ ਅਫਸਰ, ਜਿਸ ਦਾ ਕਿ ਰਿ/ਸ਼/ਵ/ਤ ਲੈਣ ਦਾ ਇਹ ਵੀਡੀਓ ਵਾਇਰਲ ਹੋਇਆ, ਜਿਸ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਕੋਟਾ ਚੁਣਨ ਦੀ ਪ੍ਰਕਿਰਿਆ ਦੇ ਵਿੱਚ ਵੀਹ ਹਜ਼ਾਰ ਰੁਪਏ ਦੀ ਰਿ/ਸ਼/ਵ/ਤ ਲੈਣ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤੇ ਇਸ ਬੇਸ਼ਰਮ ਅਫਸਰ ਨੂੰ ਵੇਖੋ ਕਿਵੇਂ ਬੜੀ ਹੀ ਧੌਂਸ ਦੇ ਨਾਲ ਰਿ/ਸ਼/ਵ/ਤ ਫੜਦਾ ਵਿਖਾਈ ਦੇ ਰਿਹਾ ਹੈ।